ਸਾਰੇ ਹੀ ਵਿਦਿਆਰਥੀਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਵਿਸ਼ੇਸ਼ਣ ਸ਼ਬਦਾਂ ਬਾਰੇ ਵਿਸਥਾਰ ਨਾਲ ਗੱਲ ਕਰਾਂਗੇ। ਅੱਜ ਆਪਾਂ ਵਿਸ਼ੇਸ਼ਣ ਸ਼ਬਦਾਂ ਦੀ ਪਰਿਭਾਸ਼ਾ, ਉਹਨਾਂ ਦੀਆਂ ਕਿਸਮਾਂ, ਅਰਥ ਦੇ ਆਧਾਰ ਤੇ, ਰੂਪ ਦੇ ਆਧਾਰ ਤੇ ਅਤੇ ਵਰਤੋਂ ਦੇ ਆਧਾਰ ਤੇ ਕਿਹੜੀਆਂ ਹੁੰਦੀਆਂ, ਉਹਨਾਂ ਬਾਰੇ ਵਿਸਥਾਰ ਨਾਲ ਗੱਲ ਕਰਾਂਗੇ ਅਤੇ ਉਹਨਾਂ ਦੇ ਨਿਰਮਾਣ ਨਾਮ ਸ਼ਬਦਾਂ ਤੋਂ, ਪੜਨਾਮ ਸ਼ਬਦਾਂ ਤੋਂ, ਕਿਰਿਆ ਤੋਂ ਅਤੇ ਹੋਰ ਵਿਸ਼ੇਸ਼ਣ ਸ਼ਬਦਾਂ ਤੋਂ ਕਿਸ ਤਰ੍ਹਾਂ ਹੁੰਦਾ ਹੈ, ਉਹਦੇ ਬਾਰੇ ਗੱਲ ਰੱਖਾਂਗੇ। ਆਓ ਆਪਾਂ ਸਭ ਤੋਂ ਪਹਿਲਾਂ ਵਿਸ਼ੇਸ਼ਣ ਸ਼ਬਦਾਂ ਦੀ ਪਰਿਭਾਸ਼ਾ ਬਾਰੇ ਗੱਲ ਕਰਦੇ ਹਾਂ। ਵਿਸ਼ੇਸ਼ਣ ਸ਼ਬਦ ਉਹਨਾਂ ਨੂੰ ਕਿਹਾ ਜਾਂਦਾ ਹੈ ਜੋ ਭਾਸ਼ਾ ਵਿਚਲੇ ਨਾਮ ਤੇ ਜਾਂ ਪੜਨਾਮ ਸ਼ਬਦਾਂ ਦੇ ਵਿਸ਼ੇਸ਼ਕ ਦੇ ਤੌਰ ਤੇ ਵਿਚਰ ਕੇ ਉਹਨਾਂ ਦੀ ਵਿਸ਼ੇਸ਼ਤਾ ਨੂੰ ਉਜਾਗਰ ਕਰਦੀ ਹੈ। ਇਹ ਵਿਸ਼ੇਸ਼ਤਾ ਨਾਮ ਜਾਂ ਪੜਨਾਮ ਸ਼ਬਦਾਂ ਦੇ ਗੁਣ, ਔਗਣ, ਗਿਣਤੀ ਮਿਣਤੀ, ਲੱਛਣ, ਰੰਗ ਅਤੇ ਅਵਸਥਾ ਆਦਿ ਦਾ ਬੋਧ ਕਰਾ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਂਦੀ ਹੈ। ਸੋ ਅੱਗੇ ਗੱਲ ਕਰਦੇ ਹਾਂ, ਵਿਸ਼ੇਸ਼ਣ ਆਪਣੇ ਵਿਸ਼ੇਸ਼ਕਾਂ ਦੇ ਅਰਥਾਂ ਦਾ ਘੇਰਾ ਸੀਮਿਤ ਕਰਦੇ ਹੈ। ਜਿਵੇਂ ਪਾਗਲ ਆਦਮੀ ਸਿਰਫ ਉਸੇ ਨੂੰ ਕਿਹਾ ਜਾਊਗਾ ਜਿਸ ਵਿੱਚ ਪਾਗਲਾਂ ਵਾਲੇ ਲੱਛਣ ਹੋਣਗੇ, ਦੂਸਰੇ ਨੂੰ ਨਹੀਂ। ਸੋ ਕਹਿਣ ਦਾ ਮਤਲਬ ਹੈ ਕਿ ਜਿਹੜਾ ਹੈ ਇਹ ਨਾਮ ਜਾਂ ਪੜਨਾਮ ਦੇ ਗੁਣ, ਔਗਣ, ਗਿਣਤੀ ਮਿਣਤੀ, ਲੱਛਣ, ਰੂਪ ਤੇ ਅਵਸਥਾ ਆਦਿ ਦਾ ਬੋਧ ਕਰਾ ਕੇ ਉਹਨਾਂ ਨੂੰ ਖਾਸ ਤੋਂ ਆਮ ਬਣਾਉਂਦੇ ਹਨ। ਸੋ ਅੱਗੇ ਚੱਲਦੇ ਹਾਂ, ਇਹਨਾਂ ਦੇ ਵਰਗੀਕਰਨ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਇਹਨਾਂ ਦਾ ਅਰਥਾਂ ਦੇ ਆਧਾਰ ਤੇ ਵਰਗੀਕਰਨ ਕੀਤਾ ਜਾਂਦਾ ਹੈ। ਅਰਥਾਂ ਦੇ ਆਧਾਰ ਤੇ ਵਿਸ਼ੇਸ਼ਣਾਂ ਨੂੰ ਪੰਜ ਕਿਸਮਾਂ ਦੇ ਵਿੱਚ ਵੰਡਿਆ ਜਾਂਦਾ ਹੈ। ਪੰਜ ਸ਼੍ਰੇਣੀਆਂ, ਇਹ ਸ਼੍ਰੇਣੀਆਂ ਨੇ ਗੁਣਵਾਚਕ ਵਿਸ਼ੇਸ਼ਣ, ਸੰਖਿਆਵਾਚਕ ਵਿਸ਼ੇਸ਼ਣ, ਗਿਣਤੀਵਾਚਕ, ਸੰਖਿਆਵਾਚਕ ਇੱਕੋ ਹੀ ਹੈ, ਪਰਿਮਾਣਵਾਚਕ ਜਾਂ ਮਿਣਤੀਵਾਚਕ ਵਿਸ਼ੇਸ਼ਣ ਤੇ ਨਿਸ਼ਚੈਵਾਚਕ ਵਿਸ਼ੇਸ਼ਣ, ਆਖਰੀ ਹੈ ਪੜਨਾਮੀ ਵਿਸ਼ੇਸ਼ਣ। ਸੋ ਇਹ ਪੰਜ ਸ਼੍ਰੇਣੀਆਂ ਨੇ। ਵਰਤੋਂ ਦੇ ਆਧਾਰ ਤੇ ਇਹਨਾਂ ਦੀਆਂ ਦੋ ਸ਼੍ਰੇਣੀਆਂ ਨੇ, ਵਿਸ਼ੇਸ਼ ਵਿਸ਼ੇਸ਼ਣ, ਦੂਜਾ ਹੈਗਾ ਵਿਧੇ ਵਿਸ਼ੇਸ਼ਣ। ਅਰਥਾਂ ਦੇ ਆਧਾਰ ਤੇ ਮਹੱਤਵਪੂਰਨ ਹੈ ਕਿਉਂਕਿ ਅਰਥਾਂ ਦੇ ਆਧਾਰ ਤੇ ਸਵਾਲ ਵੀ ਜ਼ਿਆਦਾ ਅਰਥਾਂ ਦੇ ਆਧਾਰ ਤੇ ਆਉਂਦੇ ਹੈ। ਦਸਵੀਂ ਤੱਕ ਦੇ ਸਿਲੇਬਸ ਦੇ ਵਿੱਚ ਵੀ ਸਾਨੂੰ ਕੇਵਲ ਅਰਥਾਂ ਦੇ ਆਧਾਰ ਤੇ ਹੀ ਇਹਨਾਂ ਦਾ ਵਰਗੀਕਰਨ ਮਿਲਦਾ ਹੈ। ਵਰਤੋਂ ਦੇ ਆਧਾਰ ਤੇ ਜਾਂ ਰੂਪ ਦੇ ਆਧਾਰ ਤੇ ਇਹਨਾਂ ਦਾ ਵਰਗੀਕਰਨ ਨਹੀਂ ਮਿਲਦਾ। ਪਰ ਆਪਾਂ ਅੱਜ ਵਿਸਥਾਰ ਨਾਲ ਵਿਸ਼ੇਸ਼ਣਾਂ ਬਾਰੇ ਗੱਲ ਕਰਨੀ ਹੈ, ਆਪਾਂ ਸਾਰੇ ਪੱਖਾਂ ਤੇ ਗੱਲ ਕਰਾਂਗੇ। ਸੋ ਦੂਜੀ ਜਿਹੜੀ ਵਰਤੋਂ ਦੇ ਆਧਾਰ ਤੇ ਹੈ, ਇਹ ਹੈ ਵਿਸ਼ੇਸ਼ ਵਿਸ਼ੇਸ਼ਣ ਤੇ ਵਿਧੇ ਵਿਸ਼ੇਸ਼ਣ। ਵਿਸ਼ੇਸ਼ ਵਿਸ਼ੇਸ਼ਣ ਕਿਹੜੇ ਹੁੰਦੇ ਹੈ? ਵਿਸ਼ੇਸ਼ ਵਿਸ਼ੇਸ਼ਣ ਹੁੰਦੇ ਆ ਜਿਹੜੇ ਆਪਣੇ ਵਿਸ਼ੇਸ਼ ਤੋਂ ਪਹਿਲਾਂ ਆਉਂਦੇ ਆ ਤੇ ਇਹਨਾਂ ਦੀ ਵਰਤੋਂ ਨੂੰ ਕਹਿੰਦੇ ਆ ਵਿਸ਼ੇਸ਼ਕੀ।
ਵਿਸ਼ੇਸ਼ ਵਿਸ਼ੇਸ਼ਣ ਆਪਣੇ ਵਿਸ਼ੇਸ਼ ਤੋਂ ਪਹਿਲਾਂ ਵਿਚਰ ਕੇ ਉਸ ਦੀ ਵਿਸ਼ੇਸ਼ਤਾ ਪ੍ਰਗਟ ਕਰਦੇ ਹੈ, ਉਹਨਾਂ ਨੂੰ ਵਿਸ਼ੇਸ਼ ਵਿਸ਼ੇਸ਼ਣ ਕਿਹਾ ਜਾਂਦਾ ਹੈ। ਇਹ ਵਿਸ਼ੇਸ਼ਣ ਦੀ ਵਰਤੋਂ ਨੂੰ ਵਿਸ਼ੇਸ਼ ਕੀ ਵਰਤੋਂ ਕਿਹਾ ਜਾਂਦਾ ਹੈ। ਜਿਵੇਂ ਅਰਬੀ ਘੋੜਾ, ਘੋੜੇ ਦੀ ਵਿਸ਼ੇਸ਼ਤਾ ਦੱਸੀ ਗਈ ਹੈ ਅਰਬੀ ਹੈ, ਅਰਬੀ ਘੋੜਾ ਸ਼ਿਵਾਜੀ ਦਾ ਨਹੀਂ ਸੀ। ਸਿਆਣੇ ਲੋਕ ਸਸਤੇ ਕੱਪੜੇ ਪਹਿਨਦੇ ਹਨ। ਲੋਕਾਂ ਦੀ ਵਿਸ਼ੇਸ਼ਤਾ ਕੀ ਹੈ? ਸਿਆਣੇ। ਸੋ ਇਹ ਆ ਗਏ ਜੀ ਵਿਸ਼ੇਸ਼ ਵਿਸ਼ੇਸ਼ਣ। ਜਿਹੜੀ ਇਸ ਤਰ੍ਹਾਂ ਦੀ ਵਰਤੋਂ ਹੈ, ਇਹਨੂੰ ਕਹਿੰਦੇ ਹੈ ਵਿਸ਼ੇਸ਼ ਕੀ ਵਰਤੋਂ। ਠੀਕ ਹੈ ਜੀ, ਅੱਗੇ ਚੱਲਦੇ ਹਾਂ, ਅੱਗੇ ਗੱਲ ਕਰਦੇ ਹਾਂ ਵਿਧੇਯ ਵਿਸ਼ੇਸ਼ਣ। ਜੋ ਵਿਸ਼ੇਸ਼ਣ ਆਪਣੇ ਵਿਸ਼ੇਸ਼ਾਂ ਤੋਂ ਬਾਅਦ ਵਿੱਚ ਆ ਕੇ ਉਹਨਾਂ ਦੀ ਵਿਸ਼ੇਸ਼ਤਾ ਵੱਲ ਸੰਕੇਤ ਕਰਦੇ ਹੈ, ਉਹਨਾਂ ਨੂੰ ਵਿਧੇਯ ਵਿਸ਼ੇਸ਼ਣ ਕਿਹਾ ਜਾਂਦਾ ਹੈ। ਅਜਿਹੀ ਵਰਤੋਂ ਨੂੰ ਵਿਧੇਕੀ ਵਰਤੋਂ ਆਖਦੇ ਹਨ। ਕਈ ਵਾਰੀ ਸਵਾਲ ਵੀ ਆ ਸਕਦਾ ਹੈਗਾ ਕਿ ਵਿਧੇਯ ਵਿਸ਼ੇਸ਼ਣ ਹੈ ਜਿਹੜਾ, ਉਹਨਾਂ ਦੀ ਵਰਤੋਂ ਨੂੰ ਕੀ ਕਿਹਾ ਜਾਂਦਾ ਹੈ? ਤਾਂ ਉਹਨਾਂ ਦੀ ਵਰਤੋਂ ਨੂੰ ਕਿਹਾ ਜਾਂਦਾ ਹੈ ਜੀ ਵਿਧੇਕੀ ਵਰਤੋਂ। ਠੀਕ ਹੈ ਜੀ, ਵਿਧੇਕੀ ਵਰਤੋਂ, ਇਹ ਗੱਲ ਧਿਆਨ ਦੇ ਵਿੱਚ ਰੱਖਣੀ ਹੈ। ਤੇ ਜਿਹੜੇ ਵਿਸ਼ੇਸ਼ ਵਿਸ਼ੇਸ਼ਣ ਹੈ, ਉਹਨਾਂ ਦੀ ਵਰਤੋਂ ਨੂੰ ਵਿਸ਼ੇਸ਼ ਕੀ ਵਰਤੋਂ ਕਿਹਾ ਜਾਂਦਾ ਹੈ। ਜਿਸ ਤਰ੍ਹਾਂ ਸੰਤ ਸਿੰਘ ਮਸਕੀਨ ਬੜੇ ਹੀ ਸੱਜਣ ਆਦਮੀ ਸਨ, ਜਾਂ ਰਾਜਪੂਤੀ ਤਵਾਰੀਖ ਇੱਕ ਅਜੀਬ ਤੇ ਅਣਖੀਲੀ ਤਵਾਰੀਖ ਹੈ, ਜਾਂ ਸ਼ੇਖ ਫਜ਼ਲ ਬਜ਼ਾਤੇ ਖੁਦ ਇੱਕ ਚੱਲਦਾ ਫਿਰਦਾ ਮੁਸ਼ਾਇਰਾ ਹੈ। ਸੋ ਇਹਨਾਂ ਦੀ ਜਿਹੜੀ ਵਿਸ਼ੇਸ਼ਤਾ ਹੈ ਬਾਅਦ ਦੇ ਵਿੱਚ ਆਉਂਦੀ ਹੈ, ਇਸ ਨੂੰ ਵਿਧੇਯ ਵਿਸ਼ੇਸ਼ਣ ਕਿਹਾ ਜਾਂਦਾ ਹੈ। ਇਸ ਤਰ੍ਹਾਂ ਦੀ ਵਰਤੋਂ ਨੂੰ ਵਿਧੇਕੀ ਵਰਤੋਂ ਕਿਹਾ ਜਾਂਦਾ ਹੈ। ਵਿਸ਼ੇਸ਼ਣਾਂ ਦੀ ਪਹਿਲੀ ਵਰਤੋਂ ਨੂੰ ਵਿਸ਼ੇਸ਼ ਕੀ ਵਰਤੋਂ ਤੇ ਦੂਸਰੀ ਵਰਤੋਂ ਨੂੰ ਵਿਧੇਕੀ ਜਾਂ ਪੂਰਕੀ। ਇੱਥੇ ਪੂਰਕੀ ਵੀ ਲਿਖਿਆ ਹੈ, ਕਈ ਵਾਰੀ ਪੂਰਕੀ ਵੀ ਆ ਸਕਦਾ। ਪੂਰਕੀ ਵਰਤੋਂ ਕਿਹਨੂੰ ਕਹਿੰਦੇ ਆ, ਕਿਸ ਤਰ੍ਹਾਂ ਹੁੰਦੀ ਹੈ, ਜਾਂ ਵਿਧੇਯ ਵਿਸ਼ੇਸ਼ਣਾਂ ਦੀ ਜਿਹੜੀ ਵਰਤੋਂ ਨੂੰ ਪੂਰਕੀ ਵਰਤੋਂ ਜਾਂ ਵਿਧੇਕੀ ਵਰਤੋਂ ਕਿਹਾ ਜਾਂਦਾ। ਹੁਣ ਗੱਲ ਕਰਦੇ ਹਾਂ ਰੂਪ ਦੇ ਪੱਖ ਤੋਂ ਪੰਜਾਬੀ ਵਿਸ਼ੇਸ਼ਣਾਂ ਦੀਆਂ ਦੋ ਸ਼੍ਰੇਣੀਆਂ ਨੇ। ਆਪਾਂ ਰੂਪ ਦੇ ਪੱਖ ਤੇ ਪਹੁੰਚ ਚੁੱਕੇ ਹਾਂ ਜੀ, ਤੇ ਆਪਾਂ ਨੇ ਦੋ ਪੱਖ ਕਰ ਲਏ ਹੈ, ਤੇ ਰੂਪ ਦੇ ਪੱਖ ਚੋਂ ਹੀ ਅੱਗੇ ਸਾਨੂੰ ਜਿਹੜਾ ਹੈ ਉਹ ਅਰਥਾਂ ਦੇ ਆਧਾਰ ਤੇ ਜਿਹੜੀ ਆਪਾਂ ਪਹਿਲਾਂ ਦੇਖਿਆ ਸੀਗਾ ਕਿਸਮਾਂ, ਉਹ ਵੀ ਆਪਾਂ ਨੂੰ ਅੱਗੇ ਮਿਲਣਗੀਆਂ। ਕਿਸ ਤਰ੍ਹਾਂ ਮਿਲਣਗੀਆਂ, ਆਪਾਂ ਅੱਗੇ ਵੇਖਦੇ ਹਾਂ। ਸਭ ਤੋਂ ਪਹਿਲਾਂ ਸਾਡੇ ਕੋਲੇ ਦੋ ਜਿਹੜੇ ਪੱਖ ਆ ਜਾਂਦੇ ਆ ਰੂਪ ਦੇ ਆਧਾਰ ਤੇ, ਇੱਕ ਅਵਿਕਾਰੀ ਵਿਸ਼ੇਸ਼ਣ, ਇੱਕ ਵਿਕਾਰੀ ਵਿਸ਼ੇਸ਼ਣ। ਸਭ ਤੋਂ ਪਹਿਲਾਂ ਮੈਂ ਅਵਿਕਾਰੀ ਵਿਸ਼ੇਸ਼ਣ ਦੀ ਗੱਲ ਰੱਖਾਂਗਾ। ਅਵਿਕਾਰੀ ਵਿਸ਼ੇਸ਼ਣ ਕਿਹੜੇ ਹੁੰਦੇ ਆ? ਆ ਜਿਹੜੇ ਵਿਕਾਰੀ ਵਿਸ਼ੇਸ਼ਣਾਂ ਤੋਂ ਉਲਟ ਹੁੰਦੇ ਆ, ਮਤਲਬ ਕਿ ਇਹਨਾਂ ਦੇ ਵਿੱਚ ਵਿਕਾਰ ਨਹੀਂ ਆਉਂਦਾ। ਲਿੰਗ ਦੇ ਆਧਾਰ ਤੇ, ਬਚਨ ਦੇ ਆਧਾਰ ਤੇ, ਠੀਕ ਹੈ ਜੀ, ਤੇ ਕਾਰਕ ਦੇ ਆਧਾਰ ਤੇ ਇਹਨਾਂ ਦੇ ਵਿੱਚ ਤਬਦੀਲੀ ਨਹੀਂ ਆਉਂਦੀ, ਲਿੰਗ, ਬਚਨ ਤੇ ਕਾਰਕ।
ਜਿਹੜੇ ਸ਼ਬਦਾਂ ਦੇ ਵਿੱਚ ਲਿੰਗ, ਬਚਨ ਦੇ ਕਾਰਕ ਦੇ ਆਧਾਰ ਤੇ ਬਦਲ ਜਾਂਦੇ ਆ, ਉਹਨਾਂ ਨੂੰ ਕਹਿੰਦੇ ਆ ਜੀ ਵਿਕਾਰੀ। ਇਸ ਤੋਂ ਉਲਟ ਜੇ ਤਬਦੀਲੀ ਨਾ ਆਵੇ ਤਾਂ ਉਹਨੂੰ ਕਹਿੰਦੇ ਆ ਅਵਿਕਾਰੀ। ਇਹ ਆਪਾਂ ਨੂੰ ਪਤਾ ਹੀ ਆ ਅਵਿਕਾਰੀ ਸ਼ਬਦ ਕਿਹੜੇ ਹੁੰਦੇ ਆ, ਵਿਕਾਰੀ ਸ਼ਬਦ ਕਿਹੜੇ ਹੁੰਦੇ ਆ। ਸੋ ਅਵਿਕਾਰੀ ਕਿਹੜੇ ਵਿਸ਼ੇਸ਼ਣ ਹੁੰਦੇ ਜਿਨ੍ਹਾਂ ਵਿੱਚ ਤਬਦੀਲੀ ਨਹੀਂ ਹੁੰਦੀ? ਵਿਕਾਰੀ ਸ਼ਬਦਾਂ ਤੋਂ ਇਹ ਉਲਟ ਹੁੰਦੇ ਆ। ਸੋ ਵਿਕਾਰੀ ਵਿਸ਼ੇਸ਼ਣਾਂ ਤੋਂ ਉਲਟ ਜਿਨ੍ਹਾਂ ਵਿਸ਼ੇਸ਼ਣਾਂ ਦੇ ਰੂਪ ਵਿੱਚ ਨਾਮ ਸ਼ਬਦਾਂ ਦੇ ਰੂਪ ਦੇ ਵਿੱਚ ਲਿੰਗ, ਬਚਨ ਤੇ ਕਾਰਕ ਆਦਿ ਪੱਖ ਤੋਂ ਰੂਪਾਂਤਰਣ ਨਾ ਹੁੰਦਾ ਹੋਵੇ, ਤਬਦੀਲੀ ਨਾ ਆਵੇ, ਉਹਨਾਂ ਨੂੰ ਅਵਿਕਾਰੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਲਾਲ ਪੱਤਾ, ਠੀਕ ਹੈ, ਲਾਲ ਪੱਤਾ, ਪੱਤਾ ਇੱਥੇ ਜਿਹੜਾ ਹੈ ਪੁਰਸ਼ ਲਿੰਗ ਹੈ, ਪੁਲਿੰਗ ਹੈ, ਪਰ ਜੇ ਆਪਾਂ ਬਦਲ ਵੀ ਦਈਏ, ਬਚਨ ਵੀ ਬਦਲ ਦਈਏ, ਤਾਂ ਜਿਹੜਾ ਲਾਲ ਸ਼ਬਦ ਹੈ ਉਸੇ ਤਰ੍ਹਾਂ ਰਹੂਗਾ। ਠੀਕ ਹੈ, ਲਾਲ ਦਾ ਜੇ ਆਪਾਂ ਕਹਾਂ ਕਾਲਾ ਘੋੜਾ, ਉਹਦਾ ਬਣ ਜੂ ਕਾਲੇ ਘੋੜੇ, ਪਰ ਲਾਲ ਪੱਤਾ ਜਿਹੜਾ ਲਾਲ ਸ਼ਬਦ ਹੈ ਇਹ ਨਹੀਂ ਬਦਲਦਾ ਕਿਸੇ ਵੀ ਸਥਿਤੀ ਦੇ ਵਿੱਚ। ਕਿਸ ਤਰ੍ਹਾਂ ਬਦਲ ਕਿਸ ਤਰ੍ਹਾਂ ਨਹੀਂ ਬਦਲਦਾ, ਉਹ ਦੇਖਦੇ ਹਾਂ। ਲਾਲ ਪੱਤਾ, ਲਾਲ ਪੱਤੀ, ਲਾਲ ਪੱਤੀਆਂ, ਲਾਲ ਪੱਤਿਆਂ ਆਦਿ ਨਾਮ ਵਾਕਾਂਸ਼ਾਂ ਵਿੱਚ ਵਿਸ਼ੇਸ਼ਣ ਲਾਲ ਦੇ ਰੂਪ ਵਿੱਚ ਕੋਈ ਤਬਦੀਲੀ ਨਹੀਂ ਆਈ। ਸੋ ਲਾਲ ਇੱਥੇ ਅਵਿਕਾਰੀ ਵਿਸ਼ੇਸ਼ਣ ਹੈ। ਇਸੇ ਤਰ੍ਹਾਂ ਸੁੰਦਰ, ਸਫੈਦ, ਬਜ਼ੁਰਗ, ਗਰਮ ਸਾਰੇ ਕੀ ਹੈ? ਅਵਿਕਾਰੀ ਵਿਸ਼ੇਸ਼ਣਾਂ ਦੀ ਸ਼੍ਰੇਣੀ ਦੇ ਵਿੱਚ ਆਉਂਦੇ ਆ। ਅਵਿਕਾਰੀ ਵਿਸ਼ੇਸ਼ਣਾਂ ਦੀ ਸ਼੍ਰੇਣੀ ਦੇ ਵਿੱਚ ਉਹ ਵਿਸ਼ੇਸ਼ਣ ਆਉਂਦੇ ਆ ਜਿਨ੍ਹਾਂ ਦੇ ਪਿੱਛੇ ਆ ਅੰਤਕ ਚਿੰਨ੍ਹ ਨਹੀਂ ਲੱਗਦਾ। ਜਿਨ੍ਹਾਂ ਦੇ ਪਿੱਛੇ ਆ ਨਹੀਂ ਲੱਗਦਾ, ਉਹ ਸਾਰੇ ਅਵਿਕਾਰੀ ਵਿਸ਼ੇਸ਼ਣਾਂ ਦੀ ਸ਼੍ਰੇਣੀ ਦੇ ਵਿੱਚ ਆਉਂਦੇ ਆ ਉਹ ਸ਼ਬਦ। ਜਿਵੇਂ ਕਾਲਾ, ਕਾਲੇ ਦੇ ਪਿੱਛੇ ਵੀ ਆ, ਸੌਰੀ, ਕਾਲਾ ਤਾਂ ਵਿਕਾਰੀ ਹੋ ਗਿਆ ਨਾ, ਕਾਲਾ, ਕਾਲੀ, ਕਾਲੀ, ਕਾਲੀਆਂ, ਲਾਲ, ਸੁੰਦਰ, ਸਫੈਦ, ਬਜ਼ੁਰਗ, ਇਹਨਾਂ ਦੇ ਪਿੱਛੇ ਆ ਨਹੀਂ ਆਉਂਦਾ। ਸੋ ਇਹ ਕੀ ਨੇ? ਅਵਿਕਾਰੀ ਵਿਸ਼ੇਸ਼ਣ। ਹੁਣ ਮੈਂ ਵਿਕਾਰੀ ਵਿਸ਼ੇਸ਼ਣਾਂ ਦੀ ਗੱਲ ਕਰੂੰਗਾ। ਜਿਨ੍ਹਾਂ ਵਿਸ਼ੇਸ਼ਣਾਂ ਦੇ ਰੂਪ ਵਿੱਚ ਨਾਂਵ ਦੇ ਲਿੰਗ, ਬਚਨ ਤੇ ਕਾਰਕ ਅਨੁਸਾਰ ਰੂਪਾਂਤਰਣ ਜਾਂ ਵਿਕਾਰ ਆਉਂਦਾ ਹੈ, ਉਹਨਾਂ ਨੂੰ ਵਿਕਾਰੀ ਵਿਸ਼ੇਸ਼ਣਾਂ ਦੀ ਸ਼੍ਰੇਣੀ ਦੇ ਵਿੱਚ ਰੱਖਿਆ ਜਾਂਦਾ ਹੈ। ਇਹ ਵਿਸ਼ੇਸ਼ਣ ਅ ਅੰਤਕ ਹੁੰਦੇ ਹੈ। ਇੱਥੇ ਧਿਆਨ ਦਿਓ, ਜਿਹੜੇ ਆ ਅਵਿਕਾਰੀ ਵਿਸ਼ੇਸ਼ਣ ਹੁੰਦੇ ਆ ਉਹਨਾਂ ਦਾ ਅੰਤਕ ਆ ਨਹੀਂ ਹੁੰਦਾ। ਵਿਕਾਰੀ ਵਿਸ਼ੇਸ਼ਣ ਜਿਹੜੇ ਹੈ ਉਹ ਆ ਅੰਤਕ ਵਾਲੇ ਹੁੰਦੇ ਆ, ਆ ਅੰਤਕ ਹੁੰਦੇ ਆ। ਮਿਸਾਲ ਵਜੋਂ ਕਾਲਾ ਘੋੜਾ, ਜਦੋਂ ਆਪਾਂ ਇਹਨੂੰ ਬਹੁਵਚਨ ਕਰਾਂਗੇ ਕਾਲੇ ਘੋੜੇ, ਜਦੋਂ ਆਪਾਂ ਲਿੰਗ ਬਦਲਾਂਗੇ ਕਾਲੀ ਘੋੜੀ, ਠੀਕ ਹੈ, ਜਦੋਂ ਲਿੰਗ ਇਸਤਰੀ ਲਿੰਗ ਬਹੁਵਚਨ ਕਰਾਂਗੇ ਕਾਲੀਆਂ ਘੋੜੀਆਂ, ਜਦੋਂ ਆਪਾਂ ਇਸ ਨੂੰ ਕਾਰਕ ਦੇ ਆਧਾਰ ਤੇ ਬਦਲਾਂਗੇ ਕਾਲੀਓ ਘੋੜੀਓ, ਠੀਕ ਹੈ, ਕਾਲਿਓ ਘੋੜਿਓ ਆਦਿ ਵਾਕਾਂਸ਼ਾਂ ਵਿੱਚ ਕਾਲਾ ਵਿਸ਼ੇਸ਼ਣ ਸ਼ਬਦ ਦੇ ਰੂਪ ਦੇ ਵਿੱਚ ਜਿਹੜਾ ਹੈ ਤਬਦੀਲੀ ਲਿੰਗ, ਬਚਨ ਤੇ ਕਾਰਕ ਅਨੁਸਾਰ ਰੂਪਾਂਤਰਣ ਆਊਗਾ, ਇਸ ਲਈ ਇਹ ਵਿਕਾਰੀ ਵਿਸ਼ੇਸ਼ਣ ਹੁੰਦੇ ਹਨ। ਇਸੇ ਤਰ੍ਹਾਂ ਚਿੱਟਾ, ਸੋਹਣਾ, ਪੀਲਾ, ਮੋਟਾ, ਛੋਟਾ, ਵੱਡਾ ਆਦਿ ਕਿਹੜੇ ਹੈ? ਵਿਕਾਰੀ ਵਿਸ਼ੇਸ਼ਣ ਹਨ। ਜਿਨ੍ਹਾਂ ਦੇ ਪਿੱਛੇ ਆ ਅੰਤਕ ਚਿੰਨ੍ਹ ਆਉਂਦਾ, ਉਹ ਸਾਰੇ ਕੀ ਨੇ? ਵਿਕਾਰੀ ਵਿਸ਼ੇਸ਼ਣ ਹੈਗੇ। ਠੀਕ ਹੈ ਜੀ। ਸੋ ਵਿਕਾਰੀ ਵਿਸ਼ੇਸ਼ਣਾਂ ਦੀਆਂ ਵੱਖ-ਵੱਖ ਸ਼੍ਰੇਣੀਆਂ ਵਿੱਚ ਰੂਪਾਂਤਰਣ ਹੇਠਾਂ ਲਿਖੇ ਅਨੁਸਾਰ ਹੁੰਦਾ ਹੈ। ਸੋ ਪੰਜ ਸ਼੍ਰੇਣੀਆਂ ਨੇ, ਇਹ ਵਿਕਾਰੀ ਵਿਸ਼ੇਸ਼ਣਾਂ ਦੀਆਂ ਸ਼੍ਰੇਣੀਆਂ ਵੀ ਨੇ, ਇਹ ਅਰਥ ਦੇ ਆਧਾਰ ਤੇ ਵੀ ਵਿਸ਼ੇਸ਼ਣਾਂ ਦੀਆਂ ਸ਼੍ਰੇਣੀਆਂ ਨੇ, ਇਹ ਧਿਆਨ ਦੇ ਵਿੱਚ ਰੱਖਣਾ। ਜਿਵੇਂ ਗੁਣਵਾਚਕ ਵਿਸ਼ੇਸ਼ਣ, ਸੰਖਿਆਵਾਚਕ ਵਿਸ਼ੇਸ਼ਣ, ਪਰਿਮਾਣਵਾਚਕ ਵਿਸ਼ੇਸ਼ਣ। ਪਰਿਮਾਣਵਾਚਕ ਨੂੰ ਮਿਣਤੀਵਾਚਕ ਵੀ ਕਹਿੰਦੇ ਆ, ਸੰਖਿਆਵਾਚਕ ਨੂੰ ਗਿਣਤੀਵਾਚਕ ਵੀ ਕਹਿੰਦੇ ਆ। ਸੋ ਅੱਗੇ ਨਿਸ਼ਚੈਵਾਚਕ ਵਿਸ਼ੇਸ਼ਣ ਤੇ ਪੜਨਾਮੀ ਵਿਸ਼ੇਸ਼ਣ। ਆਓ ਆਪਾਂ ਵਿਸਥਾਰ ਨਾਲ ਇਹਨਾਂ ਕਿਸਮਾਂ ਦੀ ਗੱਲ ਕਰੀਏ। ਇਹਨਾਂ ਕਿਸਮਾਂ ਨੂੰ ਅੱਗੇ ਉਪ ਕਿਸਮਾਂ ਬਾਰੇ ਵੀ ਆਪਾਂ ਗੱਲ ਕਰਾਂਗੇ, ਜਿਹੜੇ ਵਿਸ਼ੇਸ਼ਣਾਂ ਨੂੰ ਜਿਵੇਂ ਜਿਹੜਾ ਸੰਖਿਆਵਾਚਕ ਵਿਸ਼ੇਸ਼ਣਾਂ ਨੂੰ ਅੱਗੇ ਕਿਹੜੀਆਂ ਉਪ ਸ਼੍ਰੇਣੀਆਂ ਦੇ ਵਿੱਚ ਵੰਡਿਆ ਜਾਂਦਾ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਵੇਖਦੇ ਹਾਂ ਗੁਣਵਾਚਕ ਵਿਸ਼ੇਸ਼ਣ ਬਾਰੇ। ਗੁਣਵਾਚਕ ਵਿਸ਼ੇਸ਼ਣ ਤੋਂ ਨਾਮ ਜਾਂ ਪੜਨਾਮ ਦੇ ਗੁਣ ਦਾ ਬੋਧ ਕਰਾਉਂਦੇ ਆ, ਗੁਣ ਜਾਂ ਔਗਣ ਦਾ ਬੋਧ ਕਰਾਉਂਦੇ ਆ। ਸੋ ਇਹ ਕਾਰਕ ਦੇ ਅਨੁਸਾਰ, ਬਚਨ ਦੇ ਅਨੁਸਾਰ ਬਦਲਦੇ ਆ। ਕਿਸ ਤਰ੍ਹਾਂ ਬਦਲਦੇ ਆਪਾਂ ਵੇਖ ਰਹੇ ਹਾਂ। ਜਿਵੇਂ ਸਧਾਰਨ ਇੱਕ ਵਚਨ ਦੇ ਵਿੱਚ ਇੱਕ ਵਚਨ ਪੁਲਿੰਗ ਆ ਗਿਆ ਚੰਗਾ, ਸਧਾਰਨ ਬਹੁਵਚਨ ਆ ਗਿਆ ਚੰਗੇ, ਸਧਾਰਨ ਇਸਤਰੀ ਲਿੰਗ ਇੱਕ ਵਚਨ ਆ ਗਿਆ ਚੰਗੀ, ਸਧਾਰਨ ਇਸਤਰੀ ਲਿੰਗ ਬਹੁਵਚਨ ਆ ਗਿਆ ਚੰਗੀਆਂ। ਇਸ ਤਰ੍ਹਾਂ ਜਦੋਂ ਸੰਬੰਧਕ ਲੱਗ ਜਾਂਦਾ ਹੈ ਤਾਂ ਸੰਬੰਧਕੀ ਰੂਪ ਕੀ ਹੈ? ਇੱਕ ਵਚਨ ਕੀ ਹੈ? ਚੰਗੀ, ਚੰਗੇ ਨੇ। ਠੀਕ ਹੈ। ਤੋ ਚੰਗੇ ਦਾ ਸੰਬੰਧਕੀ ਬਹੁਵਚਨ ਕੀ ਬਣ ਜੂ? ਚੰਗੀਆਂ। ਤੇ ਇਸਤਰੀ ਲਿੰਗ ਸੰਬੰਧ ਕੀ ਬਣ ਜੂ? ਚੰਗੀ ਦਾ ਚੰਗੀਆਂ। ਇਸਤਰੀ ਲਿੰਗ ਤਾਂ ਇਸਤਰੀ ਲਿੰਗ ਦੇ ਵਿੱਚ ਤਾਂ ਉਸੇ ਤਰ੍ਹਾਂ ਰਹੂਗਾ, ਪਰ ਸੰਬੰਧਕੀ ਮਤਲਬ ਕਿ ਸੰਬੰਧਕੀ ਪੁਲਿੰਗ ਦੇ ਵਿੱਚ ਥੋੜਾ ਜਿਹਾ ਪਰਿਵਰਤਨ ਆਉਂਦਾ ਹੈ। ਇਸ ਤਰ੍ਹਾਂ ਅਪਾਦਾਨ ਕਾਰਕ, ਅਪਾਦਾਨ ਕਾਰਕ ਦੇ ਵਿੱਚ ਕੀ ਆ ਜਾਊਗਾ? ਚੰਗਿਓ ਤੇ ਚੰਗੀਓ ਇੱਕ ਵਚਨ ਦੇ ਵਿੱਚ ਹੀ ਸਾਨੂੰ ਮਿਲਦੀ ਹੈ। ਸੋ ਸੰਬੋਧਨੀ, ਸੰਬੋਧਨੀ ਦੇ ਵਿੱਚ ਚੰਗਿਆਂ, ਚੰਗਿਆਂ ਦਾ ਇੱਕ ਵਚਨ ਦਾ ਬਹੁਵਚਨ ਆ ਜਾਊਗਾ ਚੰਗਿਓ, ਤੇ ਇੱਕ ਵਚਨ ਸੰਬੋਧਨੀ ਇਸਤਰੀ ਲਿੰਗ ਆ ਜਾਊਗਾ ਚੰਗੀਏ, ਤੇ ਇਸਤਰੀ ਲਿੰਗ ਸੰਬੋਧਨੀ ਬਹੁਵਚਨ ਆ ਜਾਊਗਾ ਚੰਗੀਓ। ਤੇ ਨੋਟ ਕੀ ਦਿੱਤਾ ਹੋਇਆ? ਸੰਬੋਧਨੀ ਸੰਬੋਧਕੀ ਕਾਰਕ ਰੂਪ ਨਹੀਂ, ਬਲਕਿ ਸੰਬੋਧਨੀ ਭਾਵ ਦੇ ਪ੍ਰਗਟਾਵੇ ਲਈ ਵੱਖਰਾ ਰੂਪ ਹੈ। ਇਹ ਭਾਵ ਦੇ ਪ੍ਰਗਟਾਵੇ ਲਈ ਹੈ ਜੀ, ਠੀਕ ਹੈ। ਪਰ ਇਹਦੇ ਵਿੱਚ ਪਰਿਵਰਤਨ ਆਉਂਦਾ, ਇਸ ਕਰਕੇ ਆਪਾਂ ਇਸ ਨੂੰ ਜ਼ਰੂਰ ਲਿਖਾਂਗੇ ਸੰਬੋਧਕੀ ਪੱਖ ਨੂੰ। ਸਿਰਫ ਕਾਰਕ ਦੇ ਰੂਪ ਵਿੱਚ ਉਹ ਕਹਿੰਦਾ ਸੰਬੋਧਕੀ ਕਾਰਕ ਰੂਪ ਨਹੀਂ ਹੈ, ਇਹ ਕਹਿੰਦਾ ਭਾਵ ਦੇ ਪ੍ਰਗਟਾਵੇ ਲਈ ਵੱਖਰਾ ਰੂਪ ਹੈ। ਪਰ ਇਹਦੇ ਵਿੱਚ ਆ ਜਾਂਦਾ ਸਧਾਰਨ ਕਾਰਕ ਰੂਪ, ਸੰਬੰਧਕੀ, ਅਪਾਦਾਨ ਤੇ ਸੰਬੋਧਕੀ। ਸੋ ਅੱਗੇ ਚੱਲਦੇ ਹਾਂ। ਅੱਗੇ ਆਪਾਂ ਗੱਲ ਕਰਦੇ ਹਾਂ ਜੀ ਸੰਖਿਆ ਜਾਂ ਗਿਣਤੀ ਵਾਚਕ ਵਿਸ਼ੇਸ਼ਣ ਬਾਰੇ। ਇਹ ਮਹੱਤਵਪੂਰਨ ਹੈ ਇਸ ਕਰਕੇ ਕਿਉਂਕਿ ਇਹਦੇ ਜਿਹੜੇ ਅੱਗੇ ਸਬ ਪਾਰਟ ਹੈ ਜਿਹੜੇ ਉਹ ਪੰਜ ਬਣਦੇ ਆ, ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ। ਠੀਕ ਹੈ ਜੀ। ਸੋ ਅੱਗੇ ਗੱਲ ਕਰਦੇ ਹਾਂ ਸੰਖਿਆਵਾਚਕ ਵਿਸ਼ੇਸ਼ਣ ਬਾਰੇ। ਸੰਖਿਆਵਾਚਕ ਵਿਸ਼ੇਸ਼ਣ ਦੇ ਵਿੱਚ ਇਹਨਾਂ ਦੀਆਂ ਅੱਗੋਂ ਦੋ ਉਪ ਸ਼੍ਰੇਣੀਆਂ ਬਣਦੀਆਂ, ਨਿਸ਼ਚਿਤ ਸੰਖਿਆਵਾਚਕ ਤੇ ਅਨਿਸ਼ਚਿਤ ਸੰਖਿਆਵਾਚਕ। ਨਿਸ਼ਚਿਤ ਸੰਖਿਆਵਾਚਕ ਅੱਗੇ ਜਿਹੜੀ ਹੈ ਪੰਜ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਠੀਕ ਹੈ ਜੀ। ਸੰਖਿਆਵਾਚਕ ਦੀਆਂ ਪਹਿਲਾਂ ਦੋ ਸ਼੍ਰੇਣੀਆਂ ਬਣ ਗਈਆਂ, ਨਿਸ਼ਚਿਤ ਸੰਖਿਆਵਾਚਕ ਤੇ ਅਨਿਸ਼ਚਿਤ ਸੰਖਿਆਵਾਚਕ। ਨਿਸ਼ਚਿਤ ਸੰਖਿਆਵਾਚਕ ਤਾਂ ਜਿਹਦੀ ਸੰਖਿਆ ਨਿਸ਼ਚਿਤ ਹੈ, ਉਹਦੀ ਅੱਗੇ ਕੋਈ ਸ਼੍ਰੇਣੀ ਨਹੀਂ ਹੈਗੀ। ਨਿਸ਼ਚਿਤ ਸੰਖਿਆਵਾਚਕ ਦੀ ਕੋਈ ਸ਼੍ਰੇਣੀ ਹੈ, ਨਿਸ਼ਚਿਤ ਸੰਖਿਆਵਾਚਕ ਹੈ। ਤੇ ਜਿਵੇਂ ਆਪਾਂ ਕਹਿੰਦੇ ਕੁਝ ਕੁ, ਥੋੜਾ ਜਿਹਾ, ਕਿਲੋ ਕੁ, ਠੀਕ ਹੈ, ਜਿਹੜੀ ਅਨਿਸ਼ਚਿਤ ਹੈ ਸੰਖਿਆ। ਪਰ ਨਿਸ਼ਚਿਤ ਸੰਖਿਆਵਾਚਕ ਦੀਆਂ ਸ਼੍ਰੇਣੀਆਂ ਨੇ, ਜਿਵੇਂ ਪੂਰਨ ਅੰਕ ਬੋਧਕ, ਅਪੂਰਨ ਅੰਕ ਬੋਧਕ, ਕ੍ਰਮਵਾਚਕ, ਸਮੁੱਚਤਾਵਾਚਕ ਤੇ ਗੁਣਾਵਾਚਕ। ਪੂਰਨ ਅੰਕ ਬੋਧਕ ਦੇ ਵਿੱਚ ਸੰਖਿਆਵਾਂ ਜਿਹੜੀਆਂ ਪੂਰਨ ਹੁੰਦੀਆਂ ਨੇ, ਜਿਵੇਂ ਇੱਕ, ਦੋ, ਤਿੰਨ, ਚਾਰ, ਪੰਜ। ਅਪੂਰਨ ਦੇ ਵਿੱਚ ਅਪੂਰਨ ਸੰਖਿਆਵਾਂ ਆ ਜਾਂਦੀਆਂ, ਜਿਵੇਂ ਡੇਢ, ਢਾਈ, ਸਵਾ, ਪੌਣਾ। ਠੀਕ ਹੈ। ਕ੍ਰਮ ਦੇ ਵਿੱਚ ਪਹਿਲਾ, ਦੂਜਾ, ਤੀਜਾ, ਚੌਥਾ। ਠੀਕ ਹੈ। ਸਮੁੱਚਤਾ ਦੇ ਵਿੱਚ ਜਿੰਨੇ ਹੈ ਉਹ ਸਮੁੱਚਾ, ਜਿਵੇਂ ਤਿੰਨੇ ਦੇ ਤਿੰਨੇ, ਚਾਰੇ ਦੇ ਚਾਰੇ ਆ ਜਾਓ, ਪੰਜੇ ਦੇ ਪੰਜੇ। ਗੁਣਾਵਾਚਕ ਇੱਕ ਗੁਣਾ, ਦੋ ਗੁਣਾ, ਤਿੱਗਣਾ, ਚੌਗਣਾ, ਛਿੱਗਣਾ। ਠੀਕ ਹੈ। ਸੋ ਇਸ ਤਰ੍ਹਾਂ ਦੀਆਂ ਸੰਖਿਆਵਾਂ ਆ ਜਾਂਦੀਆਂ ਨੇ। ਵਿਸਥਾਰ ਨਾਲ ਆਪਾਂ ਇਸ ਨੂੰ ਪੜ੍ਹਦੇ ਹਾਂ। ਪੂਰਨ ਅੰਕ ਬੋਧਕ। ਪੂਰਨ ਅੰਕ ਬੋਧਕ ਵਿਸ਼ੇਸ਼ਣਾਂ ਦੇ ਵਿੱਚ ਇੱਕ ਤੋਂ ਸੌ ਤੱਕ ਦੀ ਪੂਰੀ ਗਿਣਤੀ ਇਸ ਸ਼੍ਰੇਣੀ ਦੇ ਅਧੀਨ ਆਉਂਦੀ ਹੈ। ਇਹਨਾਂ ਵਿੱਚ ਸਧਾਰਨ, ਸੰਬੰਧਕੀ ਤੇ ਅਧਿਕਰਨ ਕਾਰਕਾਂ ਦੇ ਪੱਧਰ ਤੇ ਰੂਪਾਂਤਰ ਵੀ ਹੁੰਦਾ ਹੈ। ਸਧਾਰਨ ਰੂਪ ਦੇ ਵਿੱਚ ਇਹ ਇੱਕ, ਦੋ, ਤਿੰਨ, ਚਾਰ, ਪੰਜ, ਅੱਠ, ਦਸ। ਸੰਬੰਧਕੀ ਰੂਪ ਦੇ ਵਿੱਚ ਇੱਕ, ਦੋਹਾਂ, ਤਿੰਨਾਂ, ਚਾਰਾਂ, ਚੌਹਾਂ, ਪੰਜਾਂ, ਅੱਠਾਂ, ਦਸਾਂ। ਅਧਿਕਰਨੀ ਰੂਪ ਦੇ ਵਿੱਚ ਦੋਹੀਂ, ਚੌਹੀਂ, ਪੰਜੀ, ਅੱਠੀਂ। ਇਸ ਤੋਂ ਇਲਾਵਾ ਬਾਕੀਆਂ ਨਾਲੋਂ ਆ ਲਗਾ ਕੇ ਸੰਬੰਧਕੀ ਰੂਪ ਬਣਾਇਆ ਜਾਂਦਾ ਹੈ ਤੇ ਈ ਲਗਾ ਕੇ ਅਧਿਕਰਨ ਦਾ ਰੂਪ ਬਣਾਇਆ ਜਾਂਦਾ ਹੈ। ਜਿਨ੍ਹਾਂ ਨੂੰ ਅੰਤ ਵਿੱਚ ਆ ਲੱਗਾ ਹੁੰਦਾ ਹੈ, ਉਹਨਾਂ ਨੂੰ ਸਧਾਰਨ ਰੂਪ ਵੀ ਸੰਬੰਧਕੀ ਵਰਗਾ ਹੀ ਹੁੰਦਾ ਹੈ। ਠੀਕ ਹੈ ਜੀ। ਸੋ ਆ ਲਾ ਕੇ ਇਹਨਾਂ ਦੇ ਪਿੱਛੇ ਇਹ ਸੰਬੰਧਕੀ ਰੂਪ ਬਣਾਇਆ ਜਾਂਦਾ ਹੈ ਤੇ ਈ ਲਗਾ ਕੇ ਅਧਿਕਰਨ ਰੂਪ ਇਹਨਾਂ ਦਾ ਬਣਾਇਆ ਜਾਂਦਾ ਹੈ। ਅੱਗੇ ਗੱਲ ਕਰਦੇ ਹਾਂ ਅਪੂਰਨ ਸੰਖਿਆਵਾਂ ਦੀ। ਅਪੂਰਨ ਸੰਖਿਆਵਾਂ ਕਿਹੜੀਆਂ ਹੁੰਦੀਆਂ? ਪੂਰਨ ਅੰਕ ਬੋਧਕ ਵਿਸ਼ੇਸ਼ਣਾਂ ਦੇ ਅੰਸ਼ ਦੱਸਣ ਵਾਲੇ ਵਿਸ਼ੇਸ਼ਣਾਂ ਨੂੰ ਅਪੂਰਨ ਅੰਕ ਬੋਧਕ ਸੰਖਿਅਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਪਾਈਆ, ਅੱਧਾ, ਪੌਣਾ, ਡੇਢ, ਢਾਈ, ਸਵਾ। ਠੀਕ ਹੈ ਜੀ। ਸੋ ਇਹ ਕਿਵੇਂ ਬਦਲਦੇ ਹੈ? ਕਾਰਕ, ਲਿੰਗ, ਬਚਨ ਦੇ ਪੱਧਰ ਤੇ ਪੌਣਾ, ਪੌਣੇ, ਪੌਣੀ, ਪੌਣੀਆਂ, ਪੌਣਿਆਂ, ਸਾਡੇ, ਸਾਡੀ, ਸਾਡੀਆਂ, ਸਾਡਿਆਂ, ਡੇਢ, ਡੇਢਾ, ਠੀਕ ਹੈ, ਡੇਢੀ, ਡੇਢੀਆਂ, ਢਾਈ, ਢਾਈਆਂ, ਢਾਇਆਂ, ਸਵਾਈ, ਸਵਾਇਆਂ, ਸਵਾਈਆਂ, ਸਵਾ। ਸੋ ਇਹ ਇਹਨਾਂ ਦੇ ਜਿਹੜੇ ਆ ਪਰਿਵਰਤਨ ਜਿਹੜਾ ਦਿਖਾਇਆ ਹੋਇਆ ਇਹ ਰੂਪ ਕਿਸ ਤਰ੍ਹਾਂ ਇਹ ਜਿਹੜੇ ਹੈ ਵਿਕਾਰੀ ਸ਼ਬਦ ਹੈ, ਸੋ ਇਹਨਾਂ ਦੇ ਵਿੱਚ ਕਿਸ ਤਰ੍ਹਾਂ ਪਰਿਵਰਤਨ ਆਉਂਦਾ ਹੈ ਲਿੰਗ, ਵਚਨ ਤੇ ਕਾਰਕ ਦੇ ਪੱਧਰ ਤੇ, ਜਿਹੜਾ ਇਹ ਸਾਰਿਆਂ ਦੇ ਵਿੱਚ ਹੀ ਆਊਗਾ ਕਿਉਂਕਿ ਇਹ ਸਾਰੇ ਹੀ ਜਿਹੜੇ ਹੈ ਵਿਕਾਰੀ ਰੂਪ ਸਾਨੂੰ ਮਿਲਦੇ ਆ। ਅੱਗੇ ਕ੍ਰਮਵਾਚਕ, ਇਹ ਦਰਜੇ ਵਾਰ ਗਿਣਤੀ ਦਾ ਸੂਚਕ ਹੁੰਦਾ ਹੈ, ਜਿਵੇਂ ਪਹਿਲਾ, ਛੇਵਾਂ, ਸੱਤਵਾਂ, ਅੱਠਵਾਂ, ਦਸਵਾਂ। ਇਹਨਾਂ ਦਾ ਜਿਹੜਾ ਰੂਪਾਂਤਰਨ ਇਸ ਤਰ੍ਹਾਂ ਹੁੰਦਾ ਹੈ, ਜਿਵੇਂ ਸੱਤ ਸੱਤ ਤੋਂ ਸੱਤਵਾਂ ਬਣ ਜਾਂਦਾ ਹੈ, ਸੱਤਵੀਂ ਬਣ ਜਾਂਦਾ ਹੈ, ਸੱਤਵੇਂ, ਸੱਤਵਿਆਂ, ਸੱਤਵੀਆਂ ਆਦਿ। ਇਹਨਾਂ ਦਾ ਰੂਪਾਂਤਰਨ ਦੱਸਿਆ ਗਿਆ ਹੈ ਲਿੰਗ, ਵਚਨ ਤੇ ਕਾਰਕ ਦੇ ਪੱਧਰ ਤੇ। ਅੱਗੇ ਸਮੁੱਚਤਾ ਬੋਧਕ ਜਾਂ ਸਮੁੱਚਤਾ ਵਾਚਕ, ਇਹ ਵੀ ਗਿਣਤੀ ਵਾਚਕ ਵਿਸ਼ੇਸ਼ਣ ਦੇ ਵਿੱਚ ਆ ਗਏ। ਸੋ ਇਹਦੇ ਵਿੱਚ ਕੀ ਹੁੰਦਾ ਹੈਗਾ? ਇਹ ਵਿਸ਼ੇਸ਼ਣ ਪੂਰੀ ਗਿਣਤੀ ਨੂੰ ਨਿਸ਼ਚਿਤ ਰੂਪ ਵਿੱਚ ਪੇਸ਼ ਕਰਦੇ ਆ, ਜਿਵੇਂ ਦੋਹੇ, ਸੱਤੇ, ਅੱਠੇ, ਵੀਹ ਦੇ ਵੀਹ, ਸੌ ਦੇ ਸੌ। ਇਸ ਤੋਂ ਇਲਾਵਾ ਨਹਿਲਾ, ਦਹਿਲਾ, ਸੈਂਕੜਾ, ਦਰਜਨ ਵੀ ਇਸੇ ਸ਼੍ਰੇਣੀ ਦੇ ਵਿੱਚ ਆਉਂਦੇ ਆ। ਅੱਗੇ ਗੁਣਾ, ਇਹ ਗਿਣਤੀ ਨੂੰ ਗੁਣਾ ਕਰਕੇ ਦਰਸਾਉਂਦੇ ਆ, ਜਿਵੇਂ ਦੁੱਗਣਾ, ਤਿੱਗਣਾ, ਚੌਗਣਾ, ਦਸ ਗੁਣਾ, ਇਸ ਤਰ੍ਹਾਂ। ਸੋ ਅਨਿਸ਼ਚਿਤ ਸੰਖਿਆਵਾਚਕ ਮੈਂ ਫਿਰ ਦੁਹਰਾ ਦਿੰਨਾ ਕਿ ਇਹ ਵਿਸ਼ੇਸ਼ਣ ਦੀ ਗਿਣਤੀ ਨੂੰ ਅਨੁਮਾਨ ਰੂਪ ਵਿੱਚ ਹੀ ਦਰਸਾਇਆ ਜਾਂਦਾ, ਜਿਵੇਂ ਥੋੜੇ, ਬਹੁਤੇ, ਪੰਜ ਕੁ, ਦਸ ਕੁ, ਪੱਚੀ, ਤੀਹ, ਸੱਠ, ਸੱਤਰ, ਠੀਕ ਹੈ, ਲੱਖ, ਡੇਢ ਲੱਖ। ਸੋ ਇਹਦਾ ਕੀ ਨਿਸ਼ਚਿਤ ਜਦੋਂ ਸਾਡੇ ਕੋਲੇ ਗਿਣਤੀ ਨਹੀਂ ਹੁੰਦੀ ਜਾਂ ਸੰਖਿਆ ਨਹੀਂ ਹੁੰਦੀ, ਤਾਂ ਉਸ ਨੂੰ ਜਦੋਂ ਵਿਸ਼ੇਸ਼ਣ ਦੁਆਰਾ ਪ੍ਰਗਟ ਕੀਤਾ ਜਾਂਦਾ ਹੈ ਤਾਂ ਉਸ ਨੂੰ ਲਿਖਿਆ ਜਾਂਦਾ ਹੈ ਅਨਿਸ਼ਚਿਤ ਸੰਖਿਆ ਵਾਚਕ ਜਾਂ ਨਿਸ਼ਚਿਤ ਗਿਣਤੀ ਵਾਚਕ। ਅੱਗੇ ਗੱਲ ਕਰਦੇ ਹਾਂ ਆਪਾਂ ਪਰਿਮਾਣ ਜਾਂ ਮਿਣਤੀ ਵਾਚਕ ਵਿਸ਼ੇਸ਼ਣਾਂ ਦੀ। ਪਰਿਮਾਣ ਜਾਂ ਮਿਣਤੀ ਵਾਚਕ ਵਿਸ਼ੇਸ਼ਣ, ਜਦੋਂ ਪਰਿਮਾਣ ਆ ਜਾਂਦਾ ਤਾਂ ਨਿਸ਼ਚਿਤ ਰੂਪ ਚ ਮਿਣਤੀ ਦੀ ਗੱਲ ਹੋਊਗੀ, ਗਿਣਤੀ ਦੀ ਗੱਲ ਨਹੀਂ ਹੁੰਦੀ। ਠੀਕ ਹੈ, ਵਜਨ ਦੀ ਜਾਂ ਤੋਲ ਦੀ ਗੱਲ ਹੋਊਗੀ ਜਾਂ ਉਸਦੀ ਮਿਣਤੀ ਦੀ ਗੱਲ ਹੋਊਗੀ। ਠੀਕ, ਆਪਾਂ ਵੇਖਦੇ ਹਾਂ ਅੱਗੇ, ਇਹ ਇਹ ਵੀ ਗਿਣਤੀ ਦੀ ਤਰ੍ਹਾਂ, ਪਰ ਇਹਨਾਂ ਦੀਆਂ ਦੋ ਹੀ ਕਿਸਮਾਂ ਨੇ, ਇੱਕ ਨਿਸ਼ਚਿਤ ਪਰਿਮਾਣਵਾਚਕ ਤੇ ਇੱਕ ਨਿਸ਼ਚਿਤ ਪਰਿਮਾਣ ਵਾਚਕ। ਪਰ ਦੱਸਿਆ ਜਾਊਗਾ ਇਹ ਮਿਣਤੀ ਦੇ ਸੰਦਰਭ ਦੇ ਵਿੱਚ, ਗਿਣਤੀ ਦੇ ਸੰਦਰਭ ਦੇ ਵਿੱਚ ਨਹੀਂ। ਨਿਸ਼ਚਿਤ ਤਾਂ ਆਪਾਂ ਪਤਾ ਵੀ ਦੋ ਕਿਲੋ ਆਟਾ, ਦੋ ਗਲਾਸ ਪਾਣੀ, ਠੀਕ ਹੈ, ਦੋ ਹੱਥ ਲੰਬਾ ਸੱਪ, ਦੋ ਹੱਥ ਲੰਬਾ ਰੱਸਾ, ਇਸ ਤਰ੍ਹਾਂ। ਅਨਿਸ਼ਚਿਤ ਪ੍ਰਮਾਣਵਾਚਕ ਜਿਵੇਂ ਜਰਾ ਕੁ ਦੁੱਧ, ਠੀਕ ਹੈ, ਦੋ ਕਿਲੋ ਆਟਾ, ਇਹ ਵੀ ਮਿਣਤੀ ਵਾਚਕ ਹੋ ਗਿਆ ਨਾ। ਦੋ ਮੀਟਰ ਕੱਪੜਾ, ਬਹੁਤ ਸਾਰਾ, ਬਥੇਰਾ, ਇਹ ਇਹੋ ਜਿਹੇ ਸ਼ਬਦ ਜਿਹੜੇ ਆਉਂਦੇ ਆ। ਅੱਗੇ ਹੈ ਜਿਹੜਾ ਹੈ ਨਿਸ਼ਚੈਵਾਚਕ। ਨਿਸ਼ਚੈਵਾਚਕ ਵਿਸ਼ੇਸ਼ਣ ਅਸਲ ਦੇ ਵਿੱਚ ਇਹ ਸਥਿਤੀ ਨੂੰ ਦਰਸਾਉਂਦਾ ਹੈ। ਜਦੋਂ ਸਥਿਤੀ ਨੂੰ ਦਰਸਾਇਆ ਜਾਂਦਾ ਹੈ, ਕਿਸੇ ਨਾਮ ਦੀ ਸਥਿਤੀ ਨੂੰ, ਨਾਮ ਪੜਨਾਮ ਦੀ ਸਥਿਤੀ ਨੂੰ ਦਰਸਾ ਕੇ ਉਸ ਦੀ ਵਿਸ਼ੇਸ਼ਤਾ ਪ੍ਰਗਟ ਕੀਤੀ ਜਾਂਦੀ ਹੈ, ਉਹਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਆਖਦੇ ਹੈ। ਜਿਵੇਂ ਇਹ ਦੂਰ ਨੇੜੇ ਦੀ ਸਥਿਤੀ ਨੂੰ ਦਰਸਾਇਆ ਜਾਂਦਾ ਹੈ। ਜਦੋਂ ਦੂਰ ਦੀ ਸਥਿਤੀ ਲਈ ਉਹ ਜਾਂ ਉਹ ਸ਼ਬਦ ਦੀ ਪ੍ਰਯੋਗ ਹੁੰਦਾ ਹੈ, ਨੇੜੇ ਵਰਤੀ ਲਈ ਇਹ, ਐ, ਆ ਹਾ, ਇਸ ਤਰ੍ਹਾਂ ਦੇ ਸ਼ਬਦ ਪ੍ਰਯੋਗ ਦੇ ਵਿੱਚ ਆਉਂਦੇ ਆ। ਜਿਵੇਂ ਆਹ ਕੁਰਸੀ, ਇਹ ਕਿਤਾਬ, ਆਹ ਕਿਤਾਬ, ਆਹ ਪੁਸਤਕ, ਆਹ ਗਮਲਾ, ਹਾ ਬੰਦਾ। ਸੋ ਇਸ ਤਰ੍ਹਾਂ ਇਹ ਹੈਗੀ ਨਿਕਟਵਰਤੀ। ਜਦੋਂ ਦੂਰ ਦੀ ਗੱਲ ਕਰਾਂਗੇ ਤਾਂ ਓ, ਹੋ, ਇਸ ਤਰ੍ਹਾਂ ਦੇ ਸ਼ਬਦ ਅਸੀਂ ਵਰਤਾਂਗੇ। ਪਰ ਇਹ ਦਰਸਾਇਆ ਉਸ ਦੀ ਸਥਿਤੀ ਨੂੰ ਹੀ ਜਾਂਦਾ ਹੈ। ਇਹਦੇ ਵਿੱਚ ਦਿਸ਼ਾ ਨੂੰ ਜਾਂ ਸਥਿਤੀ ਨੂੰ ਕਹਿ ਸਕਦੇ ਹਾਂ, ਉਹਨੂੰ ਦਰਸਾਇਆ ਜਾਂਦਾ ਹੈ ਤੇ ਉਹਦਾ ਵਿਸ਼ੇਸ਼ਤਾ ਵਿਸ਼ੇਸ਼ਣ ਵਿਸ਼ੇਸ਼ ਵਿਸ਼ੇਸ਼ਤਾ ਪ੍ਰਗਟ ਕੀਤੀ ਜਾਂਦੀ ਹੈ। ਸੋ ਨਿਸ਼ਚੈਵਾਚਕ ਵਿਸ਼ੇਸ਼ਣ ਦੇ ਰੂਪ ਦੇ ਵਿੱਚ ਇਹ ਵਿਚਰਦੇ ਆ। ਸੋ ਅੱਗੇ ਆ ਗਿਆ ਪੜਨਾਮੀ ਵਿਸ਼ੇਸ਼ਣ। ਇਹ ਵਿਸ਼ੇਸ਼ਣ ਦਾ ਕੰਮ ਕੀ ਹੁੰਦਾ ਹੈ? ਵਿਸ਼ੇਸ਼ਣ ਦਾ ਕੰਮ ਕੀ ਹੈ? ਪੜਨਾਮੀ ਵਿਸ਼ੇਸ਼ਣ ਦਾ ਕੰਮ ਕਰਨ ਵਾਲੇ ਪੜਨਾਵਾਂ ਨੂੰ ਪੜਨਾਮੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕੀ ਚੀਜ਼, ਕੌਣ ਆਦਮੀ, ਸਾਡੀ ਦੁਕਾਨ, ਮੇਰਾ ਮਿੱਤਰ, ਉਹ ਰਾਤ ਆਦਿ। ਪੜਨਾਮੀ ਵਿਸ਼ੇਸ਼ਣ ਦਾ ਰੂਪਾਂਤਰਣ ਕਿਵੇਂ ਹੈ? ਜਿਵੇਂ ਇਹ, ਇਹ ਤੋਂ ਬਣ ਗਿਆ ਇਹਦਾ, ਠੀਕ ਹੈ, ਇਹਨਾਂ, ਇੰਨੀ, ਇਹੋ, ਉਹ ਤੋਂ ਉਹਦਾ, ਉਹਨਾਂ, ਉਨੀ, ਉਸ, ਉਸਦਾ, ਉਸਦਾ, ਉਸਦੀਆਂ। ਇਸੇ ਤਰ੍ਹਾਂ ਜਿਹਾ, ਜਿਹੜਾ, ਕਿੱਡਾ, ਜੀਨਾ, ਜੀਨੇ, ਇਸ ਤਰ੍ਹਾਂ ਇਹਨਾਂ ਦਾ ਰੂਪਾਂਤਰਣ ਹੁੰਦਾ ਹੈ। ਅ ਬਣਤਰ ਦੇ ਪੱਖ ਤੋਂ ਪੰਜਾਬੀ ਵਿਸ਼ੇਸ਼ਣਾਂ ਦੀਆਂ ਦੋ ਸ਼੍ਰੇਣੀਆਂ ਨੇ। ਹੁਣ ਆਪਾਂ ਬਣਤਰ ਦੇ ਪੱਖ ਤੋਂ ਗੱਲ ਕਰ ਰਹੇ ਹਾਂ। ਸੋ ਬਣਤਰ ਦੇ ਪੱਖ ਤੋਂ ਦੋ ਸ਼੍ਰੇਣੀਆਂ ਦੱਸੀਆਂ ਗਈਆਂ ਨੇ। ਬਣਤਰ ਦੇ ਪੱਖ ਤੋਂ ਕਿਹੜੀਆਂ ਕਿਹੜੀਆਂ ਨੇ? ਇਕਹਿਰੇ ਵਿਸ਼ੇਸ਼ਣ ਤੇ ਸੰਯੁਕਤ ਵਿਸ਼ੇਸ਼ਣ। ਠੀਕ ਹੈ ਜੀ। ਇਹ ਆਪਾਂ ਬਣਤਰ ਦੇ ਪੱਖ ਤੋਂ ਵੀ ਗੱਲ ਆਪਾਂ, ਕਿਉਂਕਿ ਸਾਰੇ ਪੱਖਾਂ ਤੋਂ ਹੀ ਗੱਲ ਆਪਾਂ ਕਰ ਰਹੇ ਹਾਂ, ਚਾਹੇ ਉਹ ਰੂਪ ਦੇ ਪੱਖ ਤੋਂ ਹੋਵੇ, ਚਾਹੇ ਉਹ ਅਰਥ ਦੇ ਪੱਖ ਤੋਂ ਹੋਵੇ, ਚਾਹੇ ਉਹ ਵਰਤੋਂ ਦੇ ਪੱਖ ਤੋਂ ਹੋਵੇ, ਚਾਹੇ ਉਹ ਬਣਤਰ ਦੇ ਪੱਖ ਤੋਂ ਹੋਵੇ। ਸੋ ਚਾਰ ਪੱਖਾਂ ਤੋਂ ਆਪਾਂ ਨੇ ਗੱਲ ਵਿਸ਼ੇਸ਼ਣਾਂ ਦੀ ਕੀਤੀ ਹੈ। ਸੋ ਹੁਣ ਆਪਾਂ ਬਣਤਰ ਦੇ ਮਤਲਬ ਕਿ ਚੌਥੇ ਪੱਖ ਤੇ ਪਹੁੰਚ ਚੁੱਕੇ ਹਾਂ। ਬਣਤਰ ਦੇ ਪੱਖ ਤੋਂ ਵੀ ਪੰਜਾਬੀ ਦੇ ਵਿੱਚ ਇਹਨਾਂ ਦੀਆਂ ਦੋ ਸ਼੍ਰੇਣੀਆਂ ਨੇ, ਇੱਕ ਇਕਹਿਰੇ ਵਿਸ਼ੇਸ਼ਣ ਤੇ ਇੱਕ ਸੰਯੁਕਤ ਵਿਸ਼ੇਸ਼ਣ। ਨਾਮ ਤੋਂ ਹੀ ਇਹਨਾਂ ਦੀ ਕਿਸਮ ਦਾ ਪਤਾ ਆਪਾਂ ਨੂੰ ਸਹਿਜੇ ਲੱਗ ਜਾਂਦਾ। ਇਕਹਿਰੇ ਵਿਸ਼ੇਸ਼ਣ ਕਿਹੜੇ ਹੈ? ਇਕਹਿਰੇ ਵਿਸ਼ੇਸ਼ਣ ਸਿਰਫ ਇੱਕ ਸ਼ਬਦ ਨਾਲ ਬਣੇ ਹੁੰਦੇ ਆ। ਹੁਣ ਤੱਕ ਅਸੀਂ ਜਿਨ੍ਹਾਂ ਵਿਸ਼ੇਸ਼ਣਾਂ ਦਾ ਵੇਰਵਾ ਦਿੱਤਾ ਹੈ, ਉਹ ਸਾਰੇ ਇਕਹਿਰੇ ਵਿਸ਼ੇਸ਼ਣ ਹੀ ਹਨ। ਹੁਣ ਤੱਕ ਜਿਹੜੇ ਵਿਸ਼ੇਸ਼ਣਾਂ ਦੀ ਮੈਂ ਗੱਲ ਕੀਤੀ ਹੈ। ਸ਼ਬਦ ਸ਼੍ਰੇਣੀਆਂ ਦੇ ਪੱਖ ਤੋਂ ਮੂਲ ਰੂਪ ਵਿੱਚ ਵਿਸ਼ੇਸ਼ਣ ਇਹੋ ਹੀ ਨੇ, ਇਕਹਿਰੇ ਵਿਸ਼ੇਸ਼ਣ ਹੀ ਨੇ, ਪਰ ਭਾਸ਼ਾਵਾਂ ਵਿੱਚ ਵਿਸ਼ੇਸ਼ਤਾ ਦੇ ਵਿਸ਼ੇਸ਼ ਵਿਸ਼ੇਸ਼ਣਾਂ ਦੀ ਸਿਰਜਣਾ ਇੱਕ ਤੋਂ ਵੱਧ ਸ਼ਬਦ ਰੂਪਾਂ ਨੂੰ ਮਿਲਾ ਕੇ ਹੁੰਦੀ ਹੈ। ਅਜਿਹੇ ਵਿਸ਼ੇਸ਼ਣਾਂ ਨੂੰ ਵੱਖਰੀ ਸ਼੍ਰੇਣੀ ਵਿੱਚ ਰੱਖਿਆ ਜਾਂਦਾ ਹੈ। ਜਦੋਂ ਆਪਾਂ ਦੋ ਸ਼ਬਦਾਂ ਨੂੰ ਮਿਲਾ ਕੇ ਕੋਈ ਵਿਸ਼ੇਸ਼ਣ ਬਣਾ ਲੈਂਦੇ ਆ, ਉਹਨੂੰ ਆਪਾਂ ਸੰਯੁਕਤ ਵਿਸ਼ੇਸ਼ਣ ਕਹਿ ਦਿੰਦੇ ਹਾਂ। ਜਦੋਂ ਆਪਾਂ ਇੱਕ ਸ਼ਬਦ ਦੀ ਵਿਸ਼ੇਸ਼ਤਾ ਪ੍ਰਗਟ ਕਰਦਾ, ਉਹਨੂੰ ਆਪਾਂ ਇਕਹਿਰਾ ਵਿਸ਼ੇਸ਼ਣ ਕਹਿ ਦਿੰਦੇ ਹਾਂ। ਜ਼ਿਆਦਾਤਰ ਇਕਹਿਰੇ ਵਿਸ਼ੇਸ਼ਣ ਹੀ ਭਾਸ਼ਾ ਦੇ ਵਿੱਚ ਹੁੰਦੇ ਆ, ਪਰ ਆਪਾਂ ਇੱਥੇ ਸੰਯੁਕਤ ਵਿਸ਼ੇਸ਼ਣਾਂ ਦੀ ਗੱਲ ਵੀ ਕਰਾਂਗੇ, ਫਿਰ ਆਪਾਂ ਵਿਸ਼ੇਸ਼ਣਾਂ ਦੇ ਨਿਰਮਾਣ ਬਾਰੇ ਗੱਲ ਰੱਖਾਂਗੇ। ਠੀਕ ਹੈ ਜੀ। ਸੰਯੁਕਤ ਵਿਸ਼ੇਸ਼ਣ ਕਿਹੜੇ ਹੁੰਦੇ ਆ? ਸੰਯੁਕਤ ਵਿਸ਼ੇਸ਼ਣ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਦੇ ਸੰਯੋਗ ਨਾਲ ਬਣਦੇ ਆ, ਮਿਲ ਕੇ ਬਣਦੇ ਆ।
ਠੀਕ ਹੈ ਜੀ। ਕਈ ਵਾਰੀ ਇੱਕੋ ਸ਼ਬਦ ਦਾ ਦੁਹਰਾ ਕੇ ਵਿਸ਼ੇਸ਼ਣਾਂ ਦੀ ਸਿਰਜਣਾ ਕੀਤੀ ਜਾਂਦੀ ਹੈ, ਕਈ ਵਾਰੀ ਦੋ ਸਮਾਨਾਰਥਕ ਸ਼ਬਦ ਹੁੰਦੇ ਹੈ, ਕਈ ਵਾਰੀ ਦੋ ਵਿਰੋਧ ਵਿਰੋਧੀ ਸ਼ਬਦ ਹੁੰਦੇ ਹੈ, ਕਈ ਵਾਰੀ ਨਿਪਾਤ ਲਾ ਕੇ, ਠੀਕ ਹੈ, ਕਈ ਵਾਰੀ ਕਿਸ ਤਰ੍ਹਾਂ ਬਣਦੇ ਹੈ। ਸੋ ਇਹਨਾਂ ਦੀਆਂ ਅੱਗੇ ਉਪ ਸ਼੍ਰੇਣੀਆਂ ਵੀ ਨੇ। ਉਪ ਸ਼੍ਰੇਣੀਆਂ ਦੇ ਵਿੱਚ ਦੁਹਰਾਵੇਂ ਵਿਸ਼ੇਸ਼ਣ, ਸਮਾਨਾਰਥਕ ਵਿਸ਼ੇਸ਼ਣ, ਵਿਰੋਧਾਰਥੀ ਵਿਸ਼ੇਸ਼ਣ, ਨਿਪਾਤ ਲਾ ਕੇ ਰਚਿਤ ਵਿਸ਼ੇਸ਼ਣ ਤੇ ਤਰਤੀਬਵਾਚੀ ਵਿਸ਼ੇਸ਼ਣ। ਸੋ ਆਓ ਆਪਾਂ ਇਹ ਕਿਸ ਤਰ੍ਹਾਂ ਬਣਦੇ ਆ, ਇਹਨਾਂ ਦੀਆਂ ਕਿਸਮਾਂ ਬਾਰੇ ਗੱਲ ਕਰਾਂਗੇ। ਸੰਯੁਕਤ ਵਿਸ਼ੇਸ਼ਣ ਕਿਹੜੇ ਹੁੰਦੇ ਆ, ਇਹਦੇ ਬਾਰੇ ਤਾਂ ਗੱਲ ਹੋਈ ਗਈ ਹੈ ਕਿ ਦੋ ਜਦੋਂ ਸ਼ਬਦਾਂ ਦੇ ਸੰਯੋਗ ਤੋਂ ਬਣਦੇ ਆ। ਸੋ ਬੜਾ ਹੀ ਦਿਲਚਸਪ ਇਹ ਕਿਸਮ ਹੈ। ਆਓ ਆਪਾਂ ਗੱਲ ਕਰਦੇ ਹਾਂ ਇਹਨਾਂ ਬਾਰੇ। ਹੁਣ ਗੱਲ ਕਰਦੇ ਹਾਂ ਦੁਹਰਾਵੇਂ ਵਿਸ਼ੇਸ਼ਣ। ਦੁਹਰਾਵੇਂ ਵਿਸ਼ੇਸ਼ਣਾਂ ਵਿੱਚ ਇੱਕੋ ਹੀ ਵਿਸ਼ੇਸ਼ਣ ਨੂੰ ਦੁਹਰਾ ਕੇ ਬੋਲਿਆ ਜਾਂਦਾ, ਜਿਵੇਂ ਨਿੱਕੇ ਨਿੱਕੇ ਬੇਰ। ਇੱਕ ਤਾਂ ਹੋ ਗਿਆ ਨਿੱਕੇ ਬੇਰ, ਇੱਕ ਤਾਂ ਹੋ ਗਿਆ ਨਿੱਕੇ ਨਿੱਕੇ ਬੇਰ, ਛੋਟੇ ਛੋਟੇ ਬੱਚੇ, ਨਿੱਕੀ ਨਿੱਕੀ ਕਣੀ, ਲਾਲ ਲਾਲ ਮਿਰਚਾਂ। ਇਹ ਲਾਲ ਲਾਲ, ਨਿੱਕੇ ਨਿੱਕੇ, ਛੋਟੇ ਛੋਟੇ, ਨਿੱਕੀ ਨਿੱਕੀ, ਲਾਲ ਲਾਲ, ਇਹ ਦੁਹਰਾਵੇਂ ਵਿਸ਼ੇਸ਼ਣ ਆ ਗਏ। ਠੀਕ ਹੈ। ਇੱਕ ਆ ਗਿਆ ਸਮਾਨਾਰਥਕ ਵਿਸ਼ੇਸ਼ਣ। ਇਹਦੇ ਵਿੱਚ ਦੋ ਸਮਾਨ ਅਰਥਾਂ ਵਾਲੇ ਅਲੱਗ-ਅਲੱਗ ਸ਼ਬਦਾਂ ਨੂੰ ਜੋੜ ਕੇ ਬਣਾਇਆ ਜਾਂਦਾ, ਜਿਸ ਤਰ੍ਹਾਂ ਕਾਲੀ ਸਿਆਹ। ਹੁਣ ਸਿਆਹ ਦਾ ਮਤਲਬ ਵੀ ਕਾਲਾ ਹੀ ਹੁੰਦਾ ਤੇ ਕਾਲੀ ਦਾ ਮਤਲਬ ਤਾਂ ਕਾਲਾ ਹੀ, ਕਾਲਾ ਸਿਆਹ। ਠੀਕ ਹੈ। ਚਿੱਟਾ ਦੁੱਧ ਕੱਪੜਾ, ਦੁੱਧ ਵੀ ਚਿੱਟਾ ਹੀ ਹੁੰਦਾ, ਚਿੱਟਾ ਦੁੱਧ। ਕੌੜੀ ਜ਼ਹਿਰ ਦਵਾਈ, ਕੌੜੀ ਤੇ ਜ਼ਹਿਰ, ਜ਼ਹਿਰ ਵੀ ਕੌੜੀ ਹੁੰਦੀ ਹੈ, ਕੌੜੀ ਜ਼ਹਿਰ। ਸੋ ਸਮਾਨਾਰਥਕ ਸ਼ਬਦਾਂ ਨੂੰ ਮਿਲਾ ਕੇ ਇਸ ਤਰ੍ਹਾਂ ਬਣਦੀ ਹੈ। ਸੋ ਅੱਗੇ ਆ ਗਈ ਵਿਰੋਧੀ ਵਿਰੋਧਾਰਥੀ ਸ਼ਬਦ। ਦੋ ਜਿਹੜੇ ਵਿਰੋਧੀ ਸ਼ਬਦ ਹੁੰਦੇ ਆ, ਜਦੋਂ ਮਿਲ ਜਾਂਦੇ ਆ, ਇੱਕ ਸੰਯੁਕਤ ਸ਼ਬਦ ਬਣਦੇ ਆ, ਉਹ ਜਦੋਂ ਵਿਸ਼ੇਸ਼ਤਾ ਪ੍ਰਗਟ ਕਰਦੇ ਆ ਤਾਂ ਉਹਨੂੰ ਵਿਰੋਧੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਨਿੱਕੇ ਮੋਟੇ, ਚੰਗੇ ਮਾੜੇ, ਖੱਟਾ ਮਿੱਠਾ ਸਵਾਦ, ਠੀਕ ਹੈ, ਥੋੜਾ ਬਹੁਤਾ ਪਾਣੀ, ਨਿੱਕੇ ਮੋਟੇ ਕੰਮ, ਚੰਗੇ ਮਾੜੇ ਲੋਕ। ਸੋ ਇਸ ਤਰ੍ਹਾਂ ਜਿਹੜੇ ਵਿਸ਼ੇਸ਼ਣ ਬਣਦੇ। ਨਿਪਾਤ ਲਾ ਕੇ ਰਚਿਤ ਵਿਸ਼ੇਸ਼ਣ। ਇਸ ਵੰਨਗੀ ਵੰਨਗੀ ਦੇ ਸੰਯੁਕਤ ਵਿਸ਼ੇਸ਼ਣਾਂ ਵਿੱਚ ਕਈ ਨਿਪਾਤ ਵਰਤੇ ਜਾਂਦੇ। ਨਿਪਾਤ ਕਿਵੇਂ? ਆ ਸੇਰ ਭਰ ਪਾਣੀ, ਲੱਪ ਕੁ ਆਟਾ, ਨਿੱਕੀ ਜਿਹੀ ਗੱਲ, ਛੋਟਾ ਜਿਹਾ ਪਾਣੀ, ਥੋੜਾ ਜਿਹਾ ਪਾਣੀ, ਠੀਕ ਹੈ, ਜਰਾ ਕੁ ਜਿੰਨੀ ਗੱਲ। ਇਹ ਸਾਰੇ ਜਿਹੜੇ ਆ ਨਿਪਾਤ ਲਾ ਕੇ ਵਿਸ਼ੇਸ਼ਣ ਬਣੇ ਆ। ਜਿਸ ਤਰ੍ਹਾਂ ਲੱਪ ਕੁ ਆਟਾ, ਸੇਰ ਭਰ ਦੁੱਧ, ਥੋੜਾ ਜਿਹਾ ਪਾਣੀ, ਜਰਾ ਕੁ ਜਿਹੀ ਗੱਲ। ਅੱਗੇ ਆ ਤਰਤੀਬਵਾਚੀ ਵਿਸ਼ੇਸ਼ਣ। ਇਸ ਵੰਨਗੀ ਦੇ ਵਿਸ਼ੇਸ਼ਣਾਂ ਵੀ ਇੱਕ ਤੋਂ ਵੱਧ ਵਿਸ਼ੇਸ਼ਣਾਂ ਦੇ ਸੰਯੁਕਤ ਨਾਲ ਬਣਦੇ ਆ, ਪਰ ਇੱਕ ਤਰਤੀਬ ਹੁੰਦੀ ਹੈ। ਜਿਵੇਂ ਬੜੀ ਸੋਹਣੀ ਕਿਤਾਬ, ਠੀਕ ਹੈ ਜੀ, ਤਰਤੀਬ ਬਾਚੀ ਆ ਗਿਆ। ਬਿਲਕੁਲ ਝੂਠੀ ਗੱਲ, ਉੱਚਾ ਲੰਮਾ ਗੱਭਰੂ। ਠੀਕ ਹੈ, ਉੱਚਾ ਲੰਮਾ ਗੱਭਰੂ ਇੱਕ ਤਰਤੀਬ ਹੈ, ਲੰਮਾ ਉੱਚਾ ਨਹੀਂ, ਉੱਚਾ ਲੰਮਾ, ਬਿਲਕੁਲ ਠੀਕ, ਬਿਲਕੁਲ ਝੂਠੀ, ਬੜੀ ਸੋਹਣੀ ਕਿਤਾਬ। ਸੋ ਇੱਕ ਤਰਤੀਬ ਦੇ ਵਿੱਚ ਜਿਹੜੇ ਸ਼ਬਦ ਹੈ ਉਹ ਆ ਜਾਂਦੇ ਹੈ, ਪਰ ਦੋ ਸ਼ਬਦ ਹੁੰਦੇ ਹੈ ਜਾਂ ਕਹਿ ਸਕਦੇ ਹਾਂ ਦੋ ਵਿਸ਼ੇਸ਼ਣ ਹੁੰਦੇ ਆ, ਉਹਨਾਂ ਦੇ ਸੰਯੋਗ ਨਾਲ ਇਸ ਤਰ੍ਹਾਂ ਹੀ ਬਣਦੇ ਆ। ਇਹਨਾਂ ਦੀ ਪੰਜ ਕਿਸਮਾਂ ਹੈ। ਸੋ ਅੱਗੇ ਆਪਾਂ ਜਿਹੜੀ ਵਿਸ਼ੇਸ਼ਣਾਂ ਦੀ ਗੱਲ ਕਰਨੀ ਹੈ, ਉਹਨਾਂ ਦੇ ਨਿਰਮਾਣ ਬਾਰੇ ਗੱਲ ਕਰਨੀ ਹੈ ਕਿ ਨਾਂਵ ਤੋਂ ਵਿਸ਼ੇਸ਼ਣਾਂ ਦਾ ਨਿਰਮਾਣ ਕਿਸ ਤਰ੍ਹਾਂ ਹੁੰਦਾ ਹੈ, ਪੜਨਾਂਵ ਤੋਂ ਨਿਰਮਾਣ ਕਿਸ ਤਰ੍ਹਾਂ ਹੁੰਦਾ ਹੈ, ਕਿਰਿਆ ਤੋਂ ਵਿਸ਼ੇਸ਼ਣਾਂ ਦਾ ਨਿਰਮਾਣ ਕਿਸ ਤਰ੍ਹਾਂ ਹੁੰਦਾ ਹੈ ਤੇ ਵਿਸ਼ੇਸ਼ਣਾਂ ਤੋਂ ਵਿਸ਼ੇਸ਼ਣਾਂ ਦਾ ਨਿਰਮਾਣ ਕਿਸ ਤਰ੍ਹਾਂ ਹੁੰਦਾ ਹੈ। ਵਿਧੇਤਰ ਲਾ ਕੇ ਆਓ ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਚਾਰ ਤਰੀਕਿਆਂ ਨਾਲ ਨਿਰਮਾਣ, ਵਿਸ਼ੇਸ਼ਣਾਂ ਤੋਂ, ਨਾਮ ਤੋਂ ਨਿਰਮਾਣ, ਕਿਰਿਆ ਤੋਂ ਨਿਰਮਾਣ, ਵਿਸ਼ੇਸ਼ਣਾਂ ਤੋਂ ਵਿਸ਼ੇਸ਼ਣਾਂ ਦਾ ਨਿਰਮਾਣ ਤੇ ਪੜਨਾਵਾਂ ਤੋਂ ਵਿਸ਼ੇਸ਼ਣਾਂ ਦਾ ਨਿਰਮਾਣ, ਉਤਪੱਤੀ, ਵਿਉਤਪੱਤੀ, ਇਹਨਾਂ ਬਾਰੇ ਆਪਾਂ ਗੱਲ ਰੱਖਦੇ ਹਾਂ ਜੀ। ਅੱਗੇ ਹੁਣ ਸਭ ਤੋਂ ਪਹਿਲਾਂ ਆਪਾਂ ਨਿਰਮਾਣ ਬਾਰੇ ਜਦੋਂ ਗੱਲ ਕਰਦੇ ਹਾਂ ਤਾਂ ਗੱਲ ਕਰਦੇ ਹਾਂ ਨਾਵਾਂ ਤੋਂ ਵਿਸ਼ੇਸ਼ਣਾਂ ਦਾ ਨਿਰਮਾਣ। ਨਾਮ ਸ਼ਬਦਾਂ ਤੋਂ ਵਿਸ਼ੇਸ਼ਣਾਂ ਦੇ ਨਿਰਮਾਣ ਸਮੇਂ ਆ ਸਰੋਤ ਸ਼ਬਦ ਨਾਲ ਆ, ਈ, ਊ, ਇਲਾ, ਅਲ, ਲਾ, ਆਲੂ, ਅੱਕ, ਦਾਈ, ਮਈ, ਵਾਨ ਆਦਿ ਪਿਛੇਤਰ ਜੁੜਦੇ ਹਨ। ਮਿਸਾਲ ਵਜੋਂ ਸੱਚ ਤੋਂ ਕੀ ਬਣ ਜਾਂਦਾ ਹੈ? ਸੱਚਾ, ਆੜਾ ਲੱਗ ਗਿਆ। ਗੁਲਾਬ ਤੋਂ, ਗੁਲਾਬ ਨਾਮ ਹੈ, ਇਹਦਾ ਵਿਸ਼ੇਸ਼ਣ ਕੀ ਬਣ ਜੂ? ਗੁਲਾਬੀ, ਈ। ਸਿਆਲ ਤੋਂ ਸਿਆਲੂ, ਅਣਖ ਤੋਂ ਅਣਖੀਲਾ, ਹੱਥ ਤੋਂ ਹੱਥਲ, ਅੰਤ ਤੋਂ ਅੰਤਲਾ, ਸ਼ਰਧਾ ਤੋਂ ਸ਼ਰਧਾਲੂ, ਸਥਾਨ ਤੋਂ ਸਥਾਨਕ, ਸੰਤੋਖ ਤੋਂ ਸੰਤੋਖਜਨਕ, ਸ਼ਾਂਤ ਤੋਂ ਸ਼ਾਂਤ ਮਈ, ਗੁਣ ਤੋਂ ਗੁਣਵਾਨ, ਸੁਖ ਤੋਂ ਸੁਖਦਾਈ, ਰਸ ਤੋਂ ਰਸਦਾਇਕ, ਗੁਣ ਤੋਂ ਗੁਣਵੰਤ, ਯਾਰ ਤੋਂ ਯਾਰਾਨਾ ਆਦਿ ਸ਼ਬਦ ਵੇਖੇ ਜਾ ਸਕਦੇ ਹਨ। ਇਹ ਨਾਮ ਤੋਂ ਕਿਸ ਤਰ੍ਹਾਂ ਜਿਹੜਾ ਪਿਛੇਤਰ ਲਾ ਕੇ ਇਹ ਵਿਸ਼ੇਸ਼ਣ ਬਣਦੇ ਆ। ਹੁਣ ਗੱਲ ਕਰਦੇ ਹਾਂ ਕਿਰਿਆ ਤੋਂ। ਕਿਰਿਆ ਤੋਂ ਵਿਸ਼ੇਸ਼ਣਾਂ ਦਾ ਨਿਰਮਾਣ ਸਰੋਤ ਸ਼ਬਦਾਂ ਨਾਲ ਸਾਰ, ਆਰ, ਆਕਾ, ਆਕੂ, ਊ, ਅੜਾ, ਵਾ ਆਦਿ ਪਿਛੇਤਰ ਜੁੜ ਕੇ ਹੁੰਦਾ। ਜਿਵੇਂ ਮਿਲਣ ਤੋਂ ਜੇ ਆਪਾਂ ਸਾਰ ਪਿਛੇਤਰ ਲਾ ਦਈਏ ਤਾਂ ਮਿਲਣਸਾਰ, ਮਿਲਣ, ਮਿਲਣ ਕਿਰਿਆ, ਮਿਲਣਸਾਰ ਵਿਸ਼ੇਸ਼ਣ ਹੋ ਗਿਆ। ਪੜ੍ਹ ਕਿਰਿਆ, ਪੜ੍ਹਨਹਾਰ, ਲੜਨ ਤੋਂ ਲੜਾਕਾ, ਪੜ੍ਹ ਤੋਂ ਪੜ੍ਹਾਕੂ, ਮਾਰ ਤੋਂ ਮਾਰੂ, ਸੁੱਕ ਤੋਂ ਸੁੱਕੜ, ਜੱਚ ਤੋਂ ਜਚਵਾਂ ਆਦਿ। ਸਾਰੇ ਕਿਰਿਆ ਸ਼ਬਦਾਂ ਤੋਂ ਪਿਛੇਤਰ ਲਾ ਕੇ ਜਿਹੜਾ ਹੈ ਵਿਸ਼ੇਸ਼ਣਾਂ ਦਾ ਨਿਰਮਾਣ ਹੁੰਦਾ। ਵਿਸ਼ੇਸ਼ਣਾਂ ਤੋਂ ਵਿਸ਼ੇਸ਼ਣਾਂ ਦਾ ਨਿਰਮਾਣ। ਵਿਸ਼ੇਸ਼ਣਾਂ ਤੋਂ ਵਿਸ਼ੇਸ਼ਣਾਂ ਦੇ ਨਿਰਮਾਣ ਸਮੇਂ ਸਰੋਤ ਵਿਸ਼ੇਸ਼ਣ ਸ਼ਬਦਾਂ ਨਾਲ ਏਰਾ, ਲਾ, ਈਆ ਆਦਿ ਪਿਛੇਤਰ ਲੱਗਦੇ ਆ। ਜਿਵੇਂ ਬਹੁਤ ਤੋਂ ਬਹੁਤੇਰਾ, ਇੱਕ ਤੋਂ ਇਕੱਲਾ, ਇਕੱਲਾ, ਇੱਕ ਤੋਂ ਇਕੱਲਾ, ਬਹੁਤ ਤੋਂ ਬਹੁਤੇਰਾ। ਇਸ ਤਰ੍ਹਾਂ ਜਿਹੜੇ ਹੈ ਵਿਸ਼ੇਸ਼ਣ ਇਹ ਬਣਦੇ। ਬਹੁਤ ਹੋਣਾ ਵੀ ਆਪਣੇ ਆਪ ਚ ਵਿਸ਼ੇਸ਼ਤਾ ਹੈ, ਬਹੁਤ ਤੇਰਾ ਇਹ ਵੀ ਵਿਸ਼ੇਸ਼ਤਾ ਹੈ। ਇੱਕ ਮੁੰਡਾ, ਮੁੰਡੇ ਦੀ ਵਿਸ਼ੇਸ਼ਤਾ ਕੀ ਹੈ? ਕਿ ਇੱਕ ਹੈ, ਇਕੱਲਾ ਉਹਦੀ ਵਿਸ਼ੇਸ਼ਤਾ। ਅੱਗੇ ਪੜਨਾਮ ਤੋਂ ਵਿਸ਼ੇਸ਼ਣਾਂ ਦਾ ਨਿਰਮਾਣ, ਠੀਕ ਹੈ ਜੀ। ਜਿਵੇਂ ਜੋ, ਜੋ ਕੀ ਹੈ? ਜੋ ਆ ਇੱਕ ਪੜਨਾਮ, ਜੋ ਤੋਂ ਬਣ ਗਿਆ ਜਿਹਾ। ਕੌਣ ਪੜਨਾਮ ਤੋਂ ਬਣ ਗਿਆ ਕਿਹਾ। ਸੋ ਇਸ ਤਰ੍ਹਾਂ ਇਹ ਪੜਨਾਮ ਆ ਤੋਂ ਵਿਸ਼ੇਸ਼ਣ ਬਣਦੇ ਆ, ਜੋ ਤੋਂ ਜਿਹਾ, ਕੌਣ ਤੋਂ ਕਿਹਾ। ਸੋ ਇਹ ਸੀ ਉਹਨਾਂ ਦੇ ਨਿਰਮਾਣ ਬਾਰੇ ਵਿਸਥਾਰ ਨਾਲ ਗੱਲ ਤੇ ਉਹਨਾਂ ਦੀਆਂ ਕਿਸਮਾਂ ਬਾਰੇ ਵਿਸਥਾਰ ਨਾਲ ਗੱਲ। ਆਪਾਂ ਗੱਲ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਉਮੀਦ ਹੈ ਤੁਹਾਨੂੰ ਵਿਸ਼ੇਸ਼ਣਾਂ ਬਾਰੇ ਵਿਸਥਾਰ ਨਾਲ ਗੱਲ ਜਿਹੜੀ ਹੈ ਸਮਝ ਆ ਗਈ ਹੋਵੇਗੀ। ਇਸ ਦਾ ਆਧਾਰ ਮੈਂ ਬੂਟਾ ਸਿੰਘ ਬਰਾੜ ਹੋਰਾਂ ਦੀ ਕਿਤਾਬ ਜਿਹੜੀ ਹੈ ਪੰਜਾਬੀ ਵਿਆਕਰਨ ਸਿਧਾਂਤ ਤੇ ਵਿਹਾਰ ਨੂੰ ਬਣਾਇਆ ਹੈ। ਅਗਲੀ ਕਲਾਸ ਦੇ ਵਿੱਚ ਆਪਾਂ ਸ਼ਬਦਾਂ ਦੀ ਅਗਲੀ ਕਿਸਮ ਬਾਰੇ ਗੱਲ ਕਰਾਂਗੇ ਤੇ ਗੱਲ ਇਸੇ ਤਰ੍ਹਾਂ ਵਿਸਥਾਰ ਨਾਲ ਸਾਰੇ ਪੱਖਾਂ ਤੇ ਕੀਤੀ ਜਾਊਗੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸਾਡੇ ਨਾਲ ਇਸ ਤਰ੍ਹਾਂ ਜੁੜੇ ਰਹੋ ਤਾਂ ਕਿ ਤੁਹਾਡੇ ਤੱਕ ਪੰਜਾਬੀ ਦੀਆਂ ਇਹ ਕਲਾਸਾਂ ਲਗਾਤਾਰ ਪੁੱਜਦੀਆਂ ਰਹਿਣ। ਸਾਰੇ ਵਿਦਿਆਰਥੀਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮਿਲਦੇ ਹਾਂ ਆਪਾਂ ਨਵੀਂ ਕਲਾਸ ਨਾਲ ਕਿਸੇ ਅਗਲੇ ਦਿਨ।